ਐਡੇ ਐਡੇ ਗਾਟਿਆਂ ਵਾਲੇ ਘੋੜੇ ਐਵੇਂ ਨਹੀਂ ਸੱਜਣੋ ਬਣ ਜਾਂਦੇ। ਤੁਹਾਨੂੰ ਅੱਜ ਇੱਕ ਘੋੜਾ ਵੀ ਵਿਖਾਉਣਾ ਹੈ, ਆਹ ਜਿਹੜਾ ਸੋਹਣਾ ਸੁਨੱਖਾ, ਦੇ ਨਾਲ ਆਹ ਬਾਈਆਂ ਨੇ ਵਛੇਰਾ ਵੀ ਦਿਖਾਉਣਾ ਹੈ। ਇਹ ਫੋਰ ਸੇਲ ਵੀ ਹੈ, ਜੇ ਕਿਸੇ ਨੂੰ ਚੰਗਾ ਲੱਗੇ ਤੇ ਗੱਲ ਕਰ ਲਿਓ, ਡਿਟੇਲ ਵੀ ਦੱਸਦੇ ਆ ਤੇ ਨਾਲ ਵੀਰ ਹੋਣਾਂ ਦੀਆਂ ਬਹੁਤ ਹੀ ਸੋਹਣੀਆਂ ਸੁਨੱਖੀਆਂ ਘੋੜੀਆਂ ਵਿਖਾਉਂਦੇ ਆ ਜੀ। ਤੁਹਾਡੀ ਕਚਹਿਰੀ 'ਚ ਵੀਰ ਹੋਣਾਂ ਨੇ ਰੱਖੀਆਂ। ਆਪਾਂ ਪਹੁੰਚਦੇ ਆ ਜੀ ਤਨਾਣਾਂ stud farm, ਜ਼ਿਲ੍ਹਾ ਅੰਬਾਲਾ, ਬਾਈ ਵਿਕਾਸ ਚੌਧਰੀ ਸਾਡਾ ਭਰਾ ਹੈ ਵੱਡਾ, ਉਹਦੇ ਫਾਰਮ ਤੇ। ਤੇ ਇੱਕ ਘੋੜੀ ਉਹ ਮਗਰ ਵੇਖੀ ਤੇ ਇੱਕ ਆਹ। ਘੋੜੀਆਂ ਵੀ ਬੜੀਆਂ ਉੱਚੀਆਂ ਵੱਡੀਆਂ ਲਾਈਨਾਂ ਦੀਆਂ। ਪਹਿਲਾਂ ਘੋੜੇ ਦੀ ਗੱਲ ਕਰਦੇ ਆ, ਫਿਰ ਤੁਹਾਨੂੰ ਘੋੜੀਆਂ ਦੀ ਜਾਣਕਾਰੀ ਦਿੰਦੇ ਆ। ਇਹਦਾ ਨਾਂ ਹੈ ਜੀ ਵਿਜੇ ਰੌਕ, ਗੋਲਡਨ ਰੌਕ ਦਾ ਇਹ ਪੁੱਤ ਹੈ ਡਾਇਰੈਕਟ ਸੱਜਣੋ। ਮਾਂ ਦੀ ਗੱਲ ਕਰੀਏ ਤੇ ਮਾਂ ਇਹਦੀ ਹੈਗੀ ਹੈ ਅਸ਼ਵਨੀ, ਜਿਹੜੀ ਕਿ ਇਸ ਟਾਈਮ ਗੁਜਰਾਤ 'ਚ ਖੜੀ ਹੈ। ਪ੍ਰਭਾਤ ਘੋੜੇ ਦੀ ਡਾਇਰੈਕਟ ਧੀ ਹੈ ਤੇ ਉਮਰ ਹੈ ਘੋੜੇ ਦੀ ਤਕਰੀਬਨ ਤਕਰੀਬਨ ਅਜੇ 3 ਸਾਲਾਂ ਦਾ। ਬਾਈ ਹੋਣੀ ਕਹਿੰਦੇ ਵੀ ਮਾਰਚ ਦੇ ਵਿੱਚ ਹੋਣਾ, ਲਗਭਗ 3 ਸਾਲ ਆਪਾਂ ਕਹਿ ਸਕਦੇ ਹਾਂ, ਪਰ ਮਾਰਚ ਦੇ ਵਿੱਚ ਪ੍ਰੋਪਰ 3 ਸਾਲਾਂ ਦਾ ਇਹ ਚੋਬਰ ਹੋ ਜੂ। ਬਾਕੀ ਯਾਰ ਘੋੜੇ ਦੇ ਵਿੱਚ ਮੜਕ ਬਹੁਤ ਹੈ, ਘੋੜੇ ਦਾ ਪਟਾ ਬਹੁਤ ਚੰਗਾ ਹੈ, ਘੋੜੇ ਦੀ ਮਾਰਕਿੰਗ ਬੜੀ ਜ਼ਬਰਦਸਤ ਹੈ। ਘੋੜੇ ਦੇ ਬਾਡੀ ਸਟਰਕਚਰ ਦੀ ਗੱਲ ਕਰੀਏ ਤਾਂ ਕਿਸੇ ਗੱਲੋਂ ਘੋੜਾ ਹੱਥ ਨਹੀਂ ਧਰਾਉਂਦਾ। ਤੇ ਬਾਈਆਂ ਨੇ ਇੱਕ ਆਫਰ ਵੀ ਦਿੱਤਾ ਹੈ। ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਫੀਸ ਦੱਸੀ ਸੀ 51,000 ਰੁਪਈਆ, ਪਰ ਹੁਣ ਬਾਈ ਹੋਣੀ ਆਂਦੇ ਵੀ ਮਾਰਚ ਮਹੀਨੇ ਤੱਕ 2025 ਦੇ ਨਵੇਂ ਸਾਲ ਦੇ ਵਿੱਚ ਇੱਕ ਆਫਰ ਹੈ ਭਰਾਵਾਂ ਨੂੰ ਕਿ ਜਿੰਨਾ ਚਿਰ 3 ਸਾਲ ਦਾ ਨਹੀਂ ਹੁੰਦਾ, ਓਨੇ ਚਿਰ ਆਪਾਂ ਫੀਸ 31,000 ਰੁਪਈਆ ਭਰਾਵਾਂ ਤੋਂ ਲਵਾਂਗੇ। ਤੇ ਬੈਸਟ ਚਾਂਸ ਹੈ ਸੱਜਣੋ, ਬਹੁਤ ਵੱਡੀ ਬਰੀਡ ਹੈ, ਬਹੁਤ ਚੰਗੇ ਬੱਚੇ ਨੇ, ਮਹਿੰਗੇ ਬੱਚੇ ਅੱਗੇ ਆਉਣ ਵਾਲੇ ਟਾਈਮ 'ਚ ਪੈਦਾ ਕਰਨੇ ਆ। ਸੋ ਮੌਕਾ ਨਾ ਗਵਾ ਲਿਓ, ਜਿਹੜੇ ਭਰਾ ਤੋਂ ਚੰਗੀ ਘੋੜੀ ਖੜੀ ਹੈ ਤੇ ਬਾਈ ਹੋਣਾਂ ਤੋਂ ਸਰਵਿਸ ਲੈ ਲਿਓ। ਬਾਕੀ 31,000 ਦੇ ਵਿੱਚ ਵੀ ਮਾਣ ਤਾਣ ਤੁਹਾਡਾ ਪੂਰਾ ਕਰ ਦੇਣਗੇ। ਬੰਦੇ ਬਹੁਤ ਚੰਗੇ ਆ, ਨਾਈਸ ਬੰਦੇ ਆ, ਲੱਠੇ ਬੰਦੇ ਆ। ਤੇ ਤੁਸੀਂ ਵੀਰ ਹੋਣਾਂ ਨੂੰ ਇੱਕ ਵਾਰੀ ਫੋਨ ਕਰ ਲਿਓ। ਸਿਰਫ 31,000 ਰੁਪਏ ਦੇ ਵਿੱਚ ਤੁਹਾਨੂੰ ਸਾਰੀਆਂ ਸਰਵਿਸਾਂ ਦੇ ਦੇਣੀਆਂ ਵੀਰ ਹੋਣਾਂ ਨੇ। ਸੋ ਗੱਲਬਾਤ ਇੱਕ ਵਾਰੀ ਬਾਈ ਹੋਣਾਂ ਲਾ ਲਿਓ, ਫੋਨ ਕਰ ਲਿਓ। ਬਾਕੀ ਗਾਟਾ ਗੂਟਾ ਤੁਸੀਂ ਦੇਖ ਲਿਆ, ਘੋੜਾ ਦੇਖ ਲਿਆ, ਘੋੜਾ ਨਹੀਂ ਅਜੇ ਤਾਂ ਚੋਬਰ ਵਛੇਰਾ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਚੰਗੀ ਬਰੀਡਿੰਗ ਤੈਨੂੰ ਮੈਂ ਦੱਸਿਆ ਵੀ ਕਰਨੀ ਹੈ ਘੋੜੇ ਨੇ। ਸੋ ਫੋਨ ਲਾ ਲਿਓ। ਹੁਣ ਗੱਲ ਕਰਦੇ ਹਾਂ ਜੀ ਆਹ ਆਪਾਂ ਵਛੇਰੇ ਦੀ। ਇਹਦਾ ਨਾਂ ਹੈਗਾ ਜੀ ਰੈਂਬੋ। ਹੰਟਰ ਘੋੜੇ ਦਾ ਪੁੱਤ ਹੈ, ਦਾਦਾ ਇਹਦਾ ਆ ਗਿਆ ਪਾਰਥ, ਪੜਦਾਦਾ ਆ ਗਿਆ ਜੀ ਪ੍ਰਭਾਤ। ਤੇ ਹੁਣ ਬਾਈ ਜੀ ਇੰਨੇ ਇੰਨੇ ਬ੍ਰਾਂਡ ਜਿਹੜੇ ਨਾਂ ਦੇ ਨਾਲ ਜੁੜਦੇ ਹੋਣ ਤੇ ਉਹ ਆਪ ਕੀ ਪੈਦਾ ਕਰੂਗਾ, ਇਹ ਖੈਰ ਮੈਨੂੰ ਦੱਸਣ ਦੀ ਲੋੜ ਨਹੀਂ। ਤੇ ਇਹ ਬਾਈ ਹੁਣੀ ਆਂਦੇ ਵੀ ਜੇ ਕਿਸੇ ਭਰਾ ਨੂੰ ਚੰਗਾ ਵੀ ਲੱਗਦਾ ਤੇ ਤੁਸੀਂ ਬੇਚਿੰਤ ਹੋ ਕੇ ਵੀਰ ਹੋਣਾਂ ਨੂੰ ਫੋਨ ਲਾ ਲਿਓ। ਸੀਮਤ ਜੇ ਰੇਟ ਦੇ ਵਿੱਚ ਜਿੰਨੀ ਕੁ ਵਾਲੀ ਚੀਜ਼ ਹੈ, ਉਸ ਹਿਸਾਬ ਦਾ ਤੁਹਾਨੂੰ ਰੇਟ ਲੱਗ ਜੂ ਤੇ ਤੁਸੀਂ ਵਿਹੜੇ ਦਾ ਸ਼ਿੰਗਾਰ ਬਣਾ ਸਕਦੇ ਹੋ। ਫੋਰ ਸੇਲ ਵੀ ਬਾਈ ਕਰ ਦੇਣਗੇ। ਤੇ ਮਾਂ ਵਾਲੇ ਖਾਨਦਾਨ ਦੀ ਗੱਲ ਕਰਾਂ, ਅਗਲੇ ਪਾਸੇ ਘੋੜੀ ਵਿਖਾਉਣੇ ਤੁਹਾਨੂੰ ਕੇਸਰ। ਇਹਦੀ ਉਮਰ ਹੈਗੀ ਹੈ ਵਛੇਰੇ ਦੀ 1.5 ਸਾਲ ਤੇ ਬਾਕੀ ਤੁਸੀਂ ਕੰਨ ਕਨੌਤੀ ਦਾ ਬੜਾ ਚੰਗਾ ਹੈ ਤੇ ਤੁਸੀਂ ਭਾਈ ਮਾਰਕਿੰਗ ਵੀ ਇਹਦੀ ਦੇਖ ਲਓ, ਇੱਕ ਪੈਰ ਚਿੱਟਾ ਹੈ ਅਗਲਾ ਤੇ ਮੱਥੇ ਤੇ ਬਰੀਕ ਬਲੇਜ਼ਰ ਹੈ, ਬਰੀਕ ਕਹਿ ਦਈਏ ਨਾ ਪਟਾ ਹੈ। ਤੇ ਬਾਕੀ ਖਾਨਦਾਨੀ ਬੜੀ ਚੰਗੀ ਹੈ, ਮਣੀਆਂ ਮੁਣੀਆਂ, ਗਰਦਨ ਗੁਰਦਨ, ਪਿੱਠ ਪੁੜਾ ਬਹੁਤ ਸੋਹਣਾ ਹੈ ਵਛੇਰੇ ਦਾ। ਤੇ ਤੁਸੀਂ ਵੀਰ ਬਣ ਕੇ ਇਹਨਾਂ ਨੂੰ ਫੋਨ ਲਾ ਲਿਓ, ਆਉਣ ਵਾਲੇ ਸਮੇਂ 'ਚ ਚੰਗੀ ਗਰੋਥ ਕਰੂਗਾ। ਇੱਕ ਘੋੜੀ ਹੈ ਜੀ ਆਹ ਆ ਗਈ, ਇਹਦਾ ਨਾਂ ਹੈਗਾ ਬਾਈ ਹੋਣਾਂ ਰੱਖਿਆ ਅਸ਼ਵਰਾਣੀ।
ਅਸ਼ਵ ਰਾਣੀ ਦਾ ਬਾਪ ਹੈਗਾ ਹੈ ਜੀ ਕਾਲਾ ਕਾਂਟਾ। ਦਾਦਾ ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤੀ ਪਤਾ ਹੈ ਵੀ ਅਲੀ ਸ਼ਾਨ ਹੈ। ਉਮਰ ਹੈ ਘੋੜੀ ਦੀ ਹੈਗੀ ਹੈ ਜੀ 5 ਸਾਲ ਤੇ ਹਾਈਟ ਹੈਗੀ ਹੈ 63 ਪਲੱਸ। ਤੇ ਮਾਂ ਦੀ ਗੱਲ ਕਰਾਂ ਤੇ ਮਾਂ ਇਹਦੀ ਹੈਗੀ ਹੈ ਅਸ਼ਵ ਕੀਰਤੀ, ਫੇਮਸ ਘੋੜੀ ਹੈ ਉਹ ਵੀ। ਅਲੀ ਬਾਬਾ ਜਿਹੜਾ ਘੋੜਾ ਹੋਇਆ ਇੱਕ, ਉਹਦੀ ਡਾਇਰੈਕਟ ਧੀ ਹੈ। ਤੇ ਜਿਹੜੀ ਇਹਦੀ ਮਾਂ ਹੈ ਅਸ਼ਵ ਕੀਰਤੀ, ਇਹਦਾ ਖੁਦ ਦਾ ਨਾਮ ਤੁਹਾਨੂੰ ਦੱਸਿਆ ਅਸ਼ਵ ਰਾਣੀ। ਤੇ ਇਹ ਫੋਰ ਸੇਲ ਨਹੀਂ ਹੈ, ਜਸਟ ਤੁਹਾਨੂੰ ਦਿਖਾਈਆਂ ਨੇ। ਤੇ ਬਾਈ ਹੁਣਾਂ ਨੂੰ ਮੈਂ ਹੀ ਕਿਹਾ ਸੀ, ਮੈਂ ਕਿਹਾ ਬਾਈ ਵੀ ਭਰਾਵਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਯਾਰ ਤੁਸੀਂ ਮਿਹਨਤ ਕਰ ਰਹੇ ਹੋ, 4-5 ਸਾਲ ਹੋ ਗਏ ਘੋੜਿਆਂ 'ਚ ਆਇਆਂ ਨੂੰ, ਤੇ ਭਰਾਵਾਂ ਨੂੰ ਪਤਾ ਹੋਵੇ ਕਿ ਤੁਸੀਂ ਬਰੀਡਿੰਗ ਕਿੱਦਾਂ ਦੀ ਕਰਦੇ ਹੋ, ਕਿੱਦਾਂ ਦੀਆਂ ਤੁਹਾਡੇ ਕੋਲ ਘੋੜੀਆਂ ਹੈ ਤੇ ਕਿੱਦਾਂ ਦੇ ਘੋੜਿਆਂ ਤੋਂ ਮਿਲਾਈਆਂ, ਕੀ ਹਿਸਾਬ ਕਿਤਾਬ ਹੈ। ਤੇ ਇਸ ਕਰਕੇ ਮੈਂ ਤੁਹਾਨੂੰ ਇਹ ਘੋੜੀਆਂ ਵਿਖਾ ਰਿਹਾ ਜੀ। ਬਾਕੀ ਭਰਾਵਾਂ ਨੂੰ ਸਪੋਰਟ ਕਰਿਓ, ਦੱਬ ਕੇ ਵੀਰ ਹੋਣਾਂ ਦੀ ਵੀਡੀਓ ਸ਼ੇਅਰ ਕਰਿਓ ਤੇ ਬਾਈ ਹੋਣਾਂ ਨੂੰ ਫੋਨ ਕਰਕੇ ਵੀ ਮੁਬਾਰਕਬਾਦ ਜਰੂਰ ਜਰੂਰ ਮੇਰੇ ਭਰਾ ਦਿਓ। ਅੱਛਾ, ਆਹ ਅਗਲੇ ਪਾਸੇ ਇੱਕ ਹੋਰ ਘੋੜੀ ਆ ਗਈ ਜੀ, ਕੇਸਰ। ਇਹ ਉਸੇ ਵਛੇਰੇ ਦੀ ਮਾਂ ਹੈ ਜਿਹੜਾ ਵਛੇਰਾ ਤੁਹਾਨੂੰ ਮੈਂ ਪਹਿਲਾਂ ਦੂਜੇ ਨੰਬਰ ਤੇ ਵਿਖਾ ਕੇ ਹਟਿਆ। ਕੇਸਰ ਘੋੜੀ ਹੈ ਜੀ, ਬਾਪ ਇਹਦਾ ਹੈਗਾ ਵਿਕਾਸ ਘੋੜਾ ਸੇਵੜੀਆ ਮੱਠ ਲਾਈਨ ਦਾ। ਤੇ ਇਹਦੀ ਉਮਰ ਹੈਗੀ ਹੈ ਜੀ ਤਕਰੀਬਨ 6 ਸਾਲ ਤੇ ਹਾਈਟ ਹੈਗੀ ਹੈ 61 ਇੰਚ। ਤੇ ਗੱਭਣ ਹੁਣ ਬਾਈ ਹੋਣਾਂ ਨੇ ਕਰਾਤੀ। ਆਪਣਾ ਜਿਹੜਾ ਪਹਿਲਾਂ ਵਛੇਰਾ ਤੁਹਾਨੂੰ ਵਿਖਾਇਆ ਵਿਜੇ ਰੌਕ, ਜਿਹੜਾ ਇਹਨਾਂ ਦਾ ਮੇਨ ਮੰਨ ਲਓ ਫਾਰਮ ਦੀ ਸ਼ਾਨ ਸਟਾਲੀਅਨ ਘੋੜਾ ਹੈ, ਉਹ ਘੋੜੇ ਤੋਂ 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋ ਗਈ। ਤੇ ਇਹਦੀ ਵੀ ਬਿਊਟੀ ਬਹੁਤ ਹੈ ਇਹਦੇ ਵਿੱਚ, ਇਹਨੇ ਵੀ ਜਦੋਂ ਬੱਚੇ ਜੰਮਣੇ ਆ ਤੇ ਕੋਕੇ ਹੀ ਲਾਉਣੇ ਆ। ਬਾਕੀ ਬਰੀਕੀਆਂ ਦੇ ਵਿੱਚ ਹੈ, ਬਹੁਤ ਸੋਹਣੀ ਮਾਰਕਿੰਗ ਹੈ, ਪਟਾ ਬਹੁਤ ਚੰਗਾ ਲੱਗਿਆ ਹੈ, ਕੰਨ ਕਨੌਤੀ ਬੜੀ ਚੰਗੀ ਹੈ। ਤੇ ਆਹ ਵੀਰ ਹੋਣਾਂ ਦਾ ਜੀ ਫਾਰਮ ਹੈ। ਬਾਕੀ ਸਪੋਰਟ ਕਰਿਓ ਭਰਾਵਾਂ ਨੂੰ, ਵੀਡੀਓ ਸ਼ੇਅਰ ਕਰਿਓ ਜੀ। ਜਿਨ੍ਹਾਂ ਭਰਾਵਾਂ ਨੇ ਮਗਰਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਗੁਰਵੀਰ ਸਿੰਘ, ਹਰਵਿੰਦਰ ਸਿੰਘ ਚੀਮਾ, ਸੁਖਦਰਸ਼ਨ ਸਿੰਘ, ਕਿੰਦਾ ਕੁਰਾਲੀ, ਬਲਜੀਤ ਨਾਗਰਾ, ਸਤਨਾਮ ਬੰਗਾ, ਦਿਲਦੀਪ ਭੁੱਲਰ, ਸੁਰਜੀਤ ਸਿੰਘ, ਅਸਲਮ ਖਾਨ, ਸ਼ਗਨਦੀਪ, ਆਕਾਸ਼ ਰਾਜੋਕੇ, ਜੋਧਵੀਰ ਖਜਾਲਾ, ਲਵਪ੍ਰੀਤ ਸਿੰਘ, ਹਰਚੰਦ ਬਾਠ, ਕਾਕਾ ਖਾਲਸਾ, ਗੁਰਦਾਸ ਹੁੰਦਲ। ਬਾਕੀ ਵੀਰ ਹੋਣਾਂ ਦੇ ਕੋਲ ਇੱਕ ਦਿਲਬਾਗ ਰਣੀਏ ਦਾ ਵਛੇਰਾ ਵੀ ਹੈ, ਫਿਲਹਾਲ ਵੀਡੀਓ ਦੇ ਵਿੱਚ ਤਾਂ ਨਹੀਂ ਵਿਖਾਇਆ, ਅਗਲੀ ਵੀਡੀਓ ਦੇ ਵਿੱਚ ਜ਼ਰੂਰ ਵਿਖਾਵਾਂਗੇ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰ ਦਿਓ, ਸਪੋਰਟ ਕਰਿਓ ਭਰਾਵਾਂ ਨੂੰ। ਬਹੁਤ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ ਜੀ, ਧੰਨਵਾਦ।